ਸਾਨੂੰ ਝੂਠ ਕਿਹਾ ਕਿ ਕੁੜੀ ਸਾਡੀ ਬਾਹਰੋਂ ਮੁੜ ਕੇ ਚਲ ਗਈ ਆ। ਮੈਂ ਕਿਹਾ ਕੁੜੀ ਆਈ ਫੁਟੇਜ ਦੇਖੀ, ਕੁੜੀ ਅੰਦਰ ਗਈ ਆ।
ਜਲੰਧਰ ਤੋਂ ਬਹੁਤ ਹੀ ਰੂਹ ਨੂੰ ਝੰਜੋੜ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ 15 ਸਾਲ ਦੀ ਇੱਕ ਛੋਟੀ ਜਿਹੀ ਬੱਚੀ ਦਾ ਰੇਪ ਕਰਕੇ ਪੰਜਾਬੀ ਦੇ ਵੱਲੋਂ ਹੀ ਉਸ ਨੂੰ ਮੌਤ ਦੇ ਘਾਟ ਉਤਾਰ ਕੇ ਵਾਸ਼ਰੂਮ ਦੇ ਵਿੱਚ ਰੱਖਿਆ ਗਿਆ ਸੀ। ਕੁੜੀ ਦਾ ਕਸੂਰ ਸਿਰਫ ਇੰਨਾ ਸੀ ਕਿ ਉਹ ਉਹਨਾਂ ਦੇ ਬੱਚਿਆਂ ਨਾਲ ਖੇਡਦੀ ਸੀ ਅਤੇ ਜਦੋਂ ਉਹ ਖੇਡਣ ਦੇ ਲਈ ਉਸ ਘਰ ਦੇ ਵਿੱਚ ਗਈ, ਅੱਗੋਂ ਜਿਹੜੀ ਉਹਨਾਂ ਦੀ ਵਾਈਫ ਤੇ ਬੱਚੇ ਸੀ, ਉਹ ਪੇਕੇ ਗਏ ਹੋਏ ਸੀ। ਪਤਾ ਨਹੀਂ ਉਸ ਦਰਿੰਦੇ ਦੇ ਮਨ ਦੇ ਵਿੱਚ ਕੀ ਆਇਆ, ਉਸ 15 ਸਾਲ ਦੀ ਕੁੜੀ ਦੇ ਨਾਲ ਰੇਪ ਕੀਤਾ ਅਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸਭ ਤੋਂ ਵੱਡੀ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਜਦੋਂ ਪੁਲਿਸ ਪ੍ਰਸ਼ਾਸਨ ਉਸ ਘਰ ਦੇ ਵਿੱਚ ਗਿਆ, ਉਹਨਾਂ ਨੂੰ ਕੁੜੀ ਨਹੀਂ ਮਿਲੀ, ਜਦ ਕਿ ਕੁੜੀ ਦੇ ਹੀ ਭਰਾ ਨੇ ਸੀਸੀਟੀਵੀ ਵੀਡੀਓ ਜਦੋਂ ਉਸ ਗਲੀ ਦੀ ਕੱਢੀ ਗਈ ਤਾਂ ਉਸ ਦੀ ਛੋਟੀ ਭੈਣ, ਜਿਹੜੀ ਕਿ 15 ਸਾਲ ਦੀ ਜਿਸ ਦੀ ਉਮਰ ਦੱਸੀ ਜਾ ਰਹੀ ਹੈ, ਉਹ ਉਸ ਘਰ ਦੇ ਅੰਦਰ ਐਂਟਰ ਹੁੰਦੀ ਹੈ ਬੱਚਿਆਂ ਦੇ ਨਾਲ ਖੇਡਣ ਦੇ ਲਈ, ਪਰ ਵਾਪਸ ਉਸ ਘਰ ਦੇ ਵਿੱਚੋਂ ਬਾਹਰ ਨਹੀਂ ਆਉਂਦੀ। ਪਰ ਜਦੋਂ ਉਹਨਾਂ ਦੇ ਵੱਲੋਂ ਦੇਖਿਆ ਜਾਂਦਾ ਹੈ, ਘਰ ਦੇ ਵਿੱਚ ਛਾਣਬੀਣ ਕੀਤੀ ਜਾਂਦੀ ਹੈ, ਤਾਂ ਜਿਹੜੀ 15 ਸਾਲ ਦੀ ਕੁੜੀ ਹੈ, ਉਸ ਦੀ ਜਿਹੜੀ ਡੈੱਡ ਬੋਡੀ ਹੈ, ਉਹ ਵਾਸ਼ਰੂਮ ਦੇ ਵਿੱਚ ਪਈ ਹੋਈ ਸੀ। ਸੋ ਦੋਸਤੋ, ਇਹ ਜਿਹੜੀ ਗੱਲ ਸੁਣ ਕੇ ਮਨ ਨੂੰ ਬਹੁਤ ਹੀ ਜ਼ਿਆਦਾ ਧੱਕਾ ਲੱਗਿਆ ਕਿ ਇਹ ਜਿਹੇ ਦਰਿੰਦੇ ਸਾਡੇ ਪੰਜਾਬ ਦੇ ਵਿੱਚ ਵੀ ਨੇ। ਪਹਿਲਾਂ ਤਾਂ ਆਪਾਂ ਪ੍ਰਵਾਸੀਆਂ ਨੂੰ ਹੀ ਕਹਿੰਦੇ ਸੀ, ਪਰ ਜਿਹੜੀ ਇਹ ਹਵਸ ਹੈ, ਨਾ ਤਾਂ ਉਹ ਪੰਜਾਬੀ ਦੇਖਦੀ ਅਤੇ ਨਾ ਹੀ ਪ੍ਰਵਾਸੀ। ਪਤਾ ਨਹੀਂ ਇਹਨਾਂ ਦੇ ਮਨਾਂ ਦੇ ਵਿੱਚ ਕੀ ਹੈ। ਇੱਕ ਵਿਆਹਿਆ ਵਰਿਆ ਅਧਖੜ ਉਮਰ ਜਿਸ ਨੇ ਕੁੜੀ ਨਾਲ ਇੰਨਾ ਘਿਨਾਉਣਾ ਕੰਮ ਕੀਤਾ, ਅੱਗੇ ਉਹ ਵਿਆਹਿਆ ਹੋਇਆ ਹੈ ਅਤੇ ਉਸ ਦੇ ਵੀ ਬੱਚੇ ਨੇ। ਦੱਸਿਆ ਜਾ ਰਿਹਾ ਹੈ ਕਿ ਜਿਸ ਛੋਟੀ ਜਿਹੀ ਬੱਚੀ ਦੇ ਨਾਲ ਇਹ ਕੰਮ ਹੋਇਆ, ਉਸ ਦਾ ਅੱਗੋਂ ਪਿਤਾ ਵੀ ਨਹੀਂ ਹੈ। ਘਰ ਦੇ ਵਿੱਚ ਉਹ ਬੱਚੀ, ਉਸ ਦਾ ਭਰਾ ਤੇ ਉਸ ਦੀ ਮਾਂ ਹੀ ਰਹਿੰਦੇ ਸੀ। ਮੁਲਜ਼ਮ ਨੂੰ ਮੌਕੇ ਤੇ ਫੜ ਲਿੱਤਾ ਗਿਆ ਅਤੇ ਗਵਾਂਢੀਆਂ ਵੱਲੋਂ ਕੁੱਟਮਾਰ ਕੀਤੀ ਜਾ ਰਹੀ ਹੈ। ਬਹੁਤ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ ਜਾ ਰਿਹਾ ਹੈ। ਇਹ ਗੱਲਾਂ ਕਹੀਆਂ ਜਾ ਰਹੀਆਂ ਨੇ ਕਿ ਇਸ ਤੇ ਤੇਲ ਪਾ ਕੇ ਇਸ ਨੂੰ ਸਾੜ ਦਿੱਤਾ ਜਾਵੇ ਤਾਂ ਜੋ ਅੱਗੇ ਆਉਣ ਵਾਲੇ ਭਵਿੱਖ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਾ ਕਰ ਸਕੇ। ਉੱਥੇ ਹੀ ਮੁਹੱਲੇ ਨਿਵਾਸੀਆਂ ਦਾ ਕਹਿਣਾ ਹੈ ਕਿ ਸਰਕਾਰ ਅਜਿਹੇ ਬੰਦਿਆਂ ਨੂੰ, ਜਿਹੜੇ ਅਜਿਹੀ ਘਿਨਾਉਣੀ ਹਰਕਤ ਕਰਦੇ ਨੇ, ਉਹਨਾਂ ਨੂੰ ਚੌਂਕ ਦੇ ਵਿੱਚ ਖੜ੍ਹ ਕੇ ਜਾਂ ਤਾਂ ਗੋਲੀ ਮਾਰ ਦਿੱਤੀ ਜਾਵੇ ਜਾਂ ਫਿਰ ਉਹਨਾਂ ਨੂੰ ਫਾਂਸੀ ਤੇ ਚੜ੍ਹਾਇਆ ਜਾਵੇ। ਪਰ ਪ੍ਰਸ਼ਾਸਨ ਕਰਦਾ ਕੀ ਹੈ? ਜਦੋਂ ਇਹ ਗਲਤ ਕੰਮ ਕਰ ਦਿੰਦੇ ਨੇ ਤਾਂ ਇਹਨਾਂ ਦੇ ਹੀ ਪੱਖ ਦੇ ਵਿੱਚ ਆਉਂਦਾ ਹੈ, ਨਾ ਹੀ ਉਹਨਾਂ ਨੂੰ ਕੁੱਟਣ ਦਿੰਦਾ ਹੈ ਅਤੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਥਾਣੇ ਲਿਜਾਇਆ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਨੂੰ 6 ਮਹੀਨੇ ਜਾਂ ਫਿਰ ਸਾਲ ਦੀ ਸਜ਼ਾ ਹੋ ਜਾਂਦੀ ਹੈ। ਉਸ ਤੋਂ ਬਾਅਦ ਫਿਰ ਜਦੋਂ ਉਹ ਬਾਹਰ ਆਉਂਦੇ ਨੇ, ਫਿਰ ਵੱਡੀਆਂ ਤੋਂ ਵੱਡੀਆਂ ਵਾਰਦਾਤਾਂ ਕਰਦੇ ਨੇ, ਕਿਉਂਕਿ ਉਹਨਾਂ ਦਾ ਜਿਹੜਾ ਮਨ ਹੈ, ਜਿਹੜਾ ਉਹਨਾਂ ਦਾ ਡਰ ਹੈ, ਉਹ ਬਿਲਕੁਲ ਹੀ ਖੁੱਲ੍ਹ ਜਾਂਦਾ ਹੈ। ਮੁਹੱਲੇ ਨਿਵਾਸੀਆਂ ਦੇ ਵੱਲੋਂ ਉਹਨਾਂ ਦੀਆਂ ਗੱਡੀਆਂ ਵੀ ਭੰਨੀਆਂ ਗਈਆਂ, ਭੰਨਣ ਵੀ ਕਿਉਂ ਨਾ, ਜਦੋਂ 15 ਸਾਲ ਦੀ ਬੱਚੀ ਦੇ ਨਾਲ ਇਸ ਦਰਿੰਦੇ ਨੇ ਅਜਿਹੀ ਗੰਦੀ ਹਰਕਤ ਕੀਤੀ, ਜਿਹੜੀ ਕਿ ਸੋਚ ਤੋਂ ਪਰੇ ਤੋਂ ਪਰੇ ਹੈ। ਕਦੇ ਉਸ ਬੱਚੀ ਦੇ ਮਾਂ ਨੇ ਸੋਚਿਆ ਵੀ ਨਹੀਂ ਹੋਵੇਗਾ, ਉਸ ਬੱਚੀ ਨੇ ਸੋਚਿਆ ਵੀ ਨਹੀਂ ਹੋਵੇਗਾ ਕਿ ਜਿੱਥੇ ਉਹ ਖੇਡਣ ਦੇ ਲਈ ਜਾ ਰਹੀ ਹੈ, ਅੱਗੇ ਉਸ ਦੀ ਮੌਤ ਬੈਠੀ ਹੈ। ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਉਸ ਬੱਚੀ ਦਾ ਰੇਪ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਇੱਥੋਂ ਤੱਕ ਕਿ ਕਿਸੇ ਗਵਾਂਢੀ ਦੀ ਗੱਡੀ ਮੰਗ ਕੇ ਪਹਿਲਾਂ ਹੀ ਆਪਣੇ ਘਰ ਦੇ ਵਿੱਚ ਖੜ੍ਹੀ ਕਰ ਲਈ ਸੀ ਅਤੇ ਬੋਰੀ ਦਾ ਇੰਤਜ਼ਾਮ ਕਰ ਰਿਹਾ ਸੀ, ਜਿਸ ਦੇ ਵਿੱਚ ਉਹ ਬੱਚੀ ਦੀ ਲਾਸ਼ ਪਾ ਕੇ ਉਸ ਨੂੰ ਕਿਸੇ ਟਿਕਾਣੇ ਲਾਉਂਦਾ। ਪਰ ਉਸ ਤੋਂ ਪਹਿਲਾਂ ਹੀ ਜਿਹੜਾ ਉਸ ਦਾ ਭਾਂਡਾ ਸੀ, ਉਹ ਫੁੱਟ ਗਿਆ ਸੀ, ਪਰਦਾ ਫਾਸ਼ ਹੋ ਗਿਆ ਸੀ। ਲੋਕਾਂ ਨੇ ਪਹਿਲਾਂ ਹੀ ਰੌਲਾ ਪਾ ਲਿਆ ਸੀ। ਪਰ ਇੱਥੇ ਪੁਲਿਸ ਦੀ ਸਭ ਤੋਂ ਵੱਡੀ ਨਲਾਇਕੀ ਦੱਸੀ ਜਾ ਰਹੀ ਹੈ। ਜਦੋਂ ਪੁਲਿਸ ਪ੍ਰਸ਼ਾਸਨ ਆਇਆ ਸੀ, ਸਿਰਫ ਉਹ ਇਕੱਲਾ ਹੀ ਅੰਦਰ ਗਿਆ ਸੀ। ਪਤਾ ਨਹੀਂ ਉਹਨਾਂ ਨੇ ਕਿਸ ਤਰ੍ਹਾਂ ਦੇਖਿਆ, ਕਿਸ ਤਰ੍ਹਾਂ ਤਫਤੀਸ਼ ਕੀਤੀ ਕਿ ਉਹਨਾਂ ਨੂੰ ਉਹ ਕੁੜੀ ਨਹੀਂ ਮਿਲੀ। ਜਦੋਂ ਕੁੜੀ ਦੇ ਭਰਾ ਅੰਦਰ ਗਿਆ, ਉਹਨਾਂ ਨੇ ਸਾਰੇ ਉਹਨਾਂ ਦਾ ਘਰ ਫਰੋਲਿਆ ਤਾਂ ਇੱਕ ਬਾਹਰਲੇ ਵਾਸ਼ਰੂਮ ਦੇ ਵਿੱਚ ਉਸ ਛੋਟੀ ਜਿਹੀ ਮਾਸੂਮ ਜਿਹੀ ਬੱਚੀ ਦੀ ਲਾਸ਼ ਪਈ ਸੀ, ਜਿਸ ਤੋਂ ਬਾਅਦ ਮੁਹੱਲੇ ਨਿਵਾਸੀ ਭੜਕ ਗਏ ਅਤੇ ਉਸ ਦਰਿੰਦੇ ਨੂੰ ਬਾਹਰ ਕੱਢ ਕੇ ਕੁੱਟਣਾ ਸ਼ੁਰੂ ਕਰ ਦਿੱਤਾ। ਸੋ ਦੋਸਤੋ, ਇਸ ਤੋਂ ਪਹਿਲਾਂ 5 ਸਾਲ ਦੇ ਬੱਚੇ ਦੇ ਨਾਲ ਘਿਨਾਉਣੀ ਹਰਕਤ ਕੀਤੀ ਗਈ ਸੀ, ਜਿਹੜਾ ਕਿ ਮਾਮਲਾ ਹੁਸ਼ਿਆਰਪੁਰ ਦਾ ਸੀ। ਹਲੇ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਉਹ ਪ੍ਰਵਾਸੀ ਸੀ, ਕਿਵੇਂ ਸਕੂਟਰੀ ਤੇ ਲੈ ਕੇ ਉਸ ਮਾਸੂਮ ਜਿਹੇ ਬੱਚੇ ਨੂੰ ਲੈ ਕੇ ਗਿਆ ਤੇ ਕਿਵੇਂ ਦਰਿੰਦਗੀ ਦੇ ਨਾਲ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਫਿਰ ਪਿੰਡ ਦੇ ਹੀ ਸ਼ਮਸ਼ਾਨ ਘਾਟ ਦੇ ਵਿੱਚ ਉਸ ਦੀ ਲਾਸ਼ ਰੱਖ ਦਿੱਤੀ ਗਈ ਸੀ, ਜਿਸ ਦਾ ਕਿ ਪੂਰੇ ਹੀ ਪੰਜਾਬ ਨਹੀਂ, ਦੁਨੀਆ ਵੀ ਹਿੱਲ ਗਈ ਸੀ। ਪਰ ਕੀ ਹੋਵੇਗਾ, ਉਸ ਪ੍ਰਵਾਸੀ ਨੂੰ ਫੜ ਲਿਆ ਗਿਆ ਅਤੇ ਸਜ਼ਾ ਕੱਟਣ ਤੋਂ ਬਾਅਦ ਉਹ ਫਿਰ ਬਾਹਰ ਆ ਜਾਵੇਗਾ ਅਤੇ ਫਿਰ ਅਜਿਹੇ ਅਪਰਾਧ ਕਰੇਗਾ। ਅਜਿਹੇ ਲੋਕਾਂ ਨੂੰ ਤਾਂ ਚੌਂਕ ਦੇ ਵਿੱਚ ਖੜ ਕੇ ਗੋਲੀ ਮਾਰ ਦਿੱਤੀ ਜਾਣੀ ਚਾਹੀਦੀ ਹੈ ਜਾਂ ਫਿਰ ਪ੍ਰਸ਼ਾਸਨ ਦੇ ਵੱਲੋਂ ਹੀ ਅਜਿਹੇ ਲੋਕਾਂ ਨੂੰ ਫਾਂਸੀ ਤੇ ਲਮਕਾ ਦੇਣਾ ਚਾਹੀਦਾ ਹੈ। ਅਜਿਹਾ ਵੀ ਭਾਰਤ ਦੇ ਵਿੱਚ ਕਾਨੂੰਨ ਬਣਨਾ ਚਾਹੀਦਾ ਹੈ ਕਿ ਜਿਹੜਾ ਵੀ ਜ਼ਬਰਦਸਤੀ ਕਰੇਗਾ ਛੋਟੇ-ਛੋਟੇ ਬੱਚਿਆਂ ਦੇ ਨਾਲ, ਉਹਨਾਂ ਨੂੰ ਜਿਉਂਦਾ ਹੀ ਮਾਰ ਦਿੱਤਾ ਜਾਵੇਗਾ। ਅਤੇ ਸਾਡੇ ਮੁਤਾਬਿਕ ਤਾਂ ਇਹ ਗੱਲ ਜਨਤਕ ਹੋਣੀ ਚਾਹੀਦੀ ਹੈ, ਜਨਤਾ ਦੇ ਵਿੱਚ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦੇਣਾ ਚਾਹੀਦਾ ਹੈ, ਤਾਂ ਜੋ ਆਉਣ ਵਾਲੀ ਪੀੜ੍ਹੀਆਂ, ਆਉਣ ਵਾਲਾ ਜ਼ਮਾਨਾ, ਆਉਣ ਵਾਲਾ ਟਾਈਮ ਇਹਨਾਂ ਚੀਜ਼ਾਂ ਬਾਰੇ ਸੋਚ ਕੇ ਵੀ ਕੰਬ ਜਾਵੇ। ਅਜਿਹੀ ਸਜ਼ਾ ਬਣਨੀ ਚਾਹੀਦੀ ਹੈ। ਦੇਖੋ, ਇੱਕ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ, ਕਿਵੇਂ ਉਸਨੇ 15 ਸਾਲ ਦੀ ਬੱਚੀ ਨੂੰ ਕਿਵੇਂ ਪਾਲਿਆ ਹੋਵੇਗਾ, 9 ਮਹੀਨੇ ਆਪਣੇ ਪੇਟ ਦੇ ਵਿੱਚ ਰੱਖਿਆ ਹੋਵੇਗਾ ਅਤੇ ਕਿਵੇਂ ਵਿਚਾਰੀ ਨੂੰ ਬਿਨਾਂ ਬਾਪ ਤੋਂ ਪਾਲਿਆ ਹੋਵੇਗਾ, ਇਹ ਤਾਂ ਉਹ ਮਾਂ ਹੀ ਸਮਝ ਸਕਦੀ ਹੈ। ਸੋ ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਪੁਲਿਸ ਪ੍ਰਸ਼ਾਸਨ ਹੁਣ ਇਸ ਮਾਮਲੇ ਵਿੱਚ ਕੀ ਕਾਰਵਾਈ ਕਰਦਾ ਹੈ, ਉਸ ਨੂੰ ਕਿਹੋ ਜਿਹੀ ਸਜ਼ਾ ਦਿੰਦਾ ਹੈ ਅਜਿਹੇ ਘਿਨਾਉਣੇ ਹਰਕਤ ਕਰਨ ਵਾਲੇ ਨੂੰ। ਬਾਕੀ ਤੁਹਾਡਾ ਇਸ ਦਰਿੰਦੇ ਬਾਰੇ ਕੀ ਕਹਿਣਾ ਹੈ ਕਿ ਅਜਿਹੇ ਦਰਿੰਦਿਆਂ ਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ?